Download this music on yellow tunes dot net.
ਅੱਜ ਆਪਾਂ ਗੁਰੂ ਦਸਵੇਂ ਪਾਤਸ਼ਾਹ ਮਹਾਰਾਜ, ਜਿਨ੍ਹਾਂ ਨੇ ਇਸ ਸਥਾਨ ਤੇ ਚਰਨ ਪਾਏ ਗੁਰੂ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ, ਕਿਉਂ ਭਾਈ ਕਿਹੜਾ ਇਹ ਇਤਿਹਾਸ ਦਾ ਸਥਾਨ ਆ ਜੰਡਸਰ, ਤੇ ਅੱਜ ਕਿਹੜੀ ਵਿਦਿਆਰਥੀਆਂ ਨੇ ਸੰਥਿਆ ਕੀਤੀ ਆ। ਮੈਂ ਕਿੰਨੇ ਵੀ ਵਿਦਿਆਰਥੀਆਂ ਨੇ ਭਾਈ ਗੁਰੂ ਗੁਰੂ ਗ੍ਰੰਥ ਸਾਹਿਬ ਦੀ ਸੰਥਿਆ ਕੀਤੀ ਆ, ਵਧਾਈ ਦਿੰਦਾ। ਦੂਜਾ ਬੇਨਤੀ ਆ, ਕਿੰਨੇ ਵੀ ਗ੍ਰੰਥੀ ਸਿੰਘ, ਰਾਗੀ ਸਿੰਘ, ਢਾਡੀ ਸਿੰਘ, ਕਿੰਨੇ ਵੀ ਆਪਾਂ ਬੈਠੇ ਆ, ਵੀ ਭਾਈ ਕਿਹੜੀ ਸੰਥਿਆ ਨਾ ਲੜੀਦਾਰ ਦਿਆ ਕਰੋ, ਪਦ ਸਿਰ ਸੰਥਿਆ ਨਾ ਦਿਆ ਕਰੋ। ਕਦੋਂ ਤੁਸੀਂ ਹਰਿਮੰਦਰ ਸਾਹਿਬ ਜਾ ਕੇ ਇੰਟਰਵਿਊ ਦੇਣ ਜਾਂਦੇ ਹੋ, ਕਿਹੜੇ ਆਪਣੇ ਵਿਦਿਆਰਥੀ ਹੁੰਦੇ ਆ, ਫਿਰ ਉੱਥੇ ਜਾ ਕੇ ਅੜ ਜਾਂਦੇ ਆ। ਜੇ ਹੁਣ ਤੁਸੀਂ ਇੱਥੋਂ ਹੀ ਕਿਹੜੀ ਲੜੀਦਾਰ ਦੀ ਸੰਥਿਆ ਕਰੋਗੇ, ਪੰਜ ਗ੍ਰੰਥੀ, ਬਾਈ ਬਾਰਾਂ, ਭਗਤਾ ਬਾਣੀ, ਪਹਿਲਾ ਭਾਗ, ਦੂਜਾ ਭਾਗ, ਤੇ ਕਦੋਂ ਆਪਾਂ ਸੰਥਿਆ ਕਰਾਂਗੇ ਨਾ ਭਾਈ, ਉਸ ਨਾਲ ਬਹੁਤ ਵੱਡੀ ਤੁਹਾਨੂੰ ਕਿਹੜਾ ਇੱਕ ਗ੍ਰੰਥੀ ਸਿੰਘ ਜਾਂ ਕਥਾਵਾਚਕ ਸਿੰਘ ਸੰਥਿਆ ਦਿੰਦਾਗਾ, ਤੁਹਾਨੂੰ ਅਥਾਨਕਾ ਦੱਸੂ ਵੀ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਪੰਜਵੇਂ ਪਾਤਸ਼ਾਹ ਨੇ, ਤੀਜੇ ਪਾਤਸ਼ਾਹ ਨੇ ਬਾਣੀ ਕਿੱਥੇ ਉਚਾਰੀ ਆ, ਕਿਹਦੇ ਪਰਥਾਈ, ਜਾਂ ਤੁਹਾਨੂੰ ਪਤਾ ਲੱਗੇ ਵਿਸਰਾਮ, ਜਮਕੀਆਂ। ਹੁਣ ਆਪਾਂ ਦੇਖਦੇ ਹਾਂ ਕਈ ਵਾਰ ਗੁਰਮੁਖ ਪਿਆਰੇ ਕਿਹੜੇ ਪਿੰਡਾਂ 'ਚ ਭੋਗ ਪਾਉਂਦੇ ਆ ਗ੍ਰੰਥੀ ਸਿੰਘ, ਮਾਫ ਕਰਨਾ, ਉਹਨਾਂ ਦੀ ਸੰਥਿਆ ਨਹੀਂ ਕੀਤੀ ਹੁੰਦੀ। ਜਦੋਂ ਭੋਗ ਪਾਉਂਦੇ ਆ ਤੇ ਉਹਨਾਂ ਨੂੰ ਨਾ ਤਾਂ ਇਹ ਪਤਾ ਹੁੰਦਾ ਵੀ ਵਿਸਰਾਮ ਕਿੱਥੇ ਲਾਉਣਾ, ਜਮਕੀ ਕਿੱਥੇ ਲਾਉਣੀ ਆ। ਜੇ ਸੰਥਿਆ ਕੀਤੀ ਹੋਊ ਤਾਂ ਹੀ ਆ ਨਾ। ਤੇ ਭਾਈ ਇੱਕ ਦੂਜਾ ਇਹ ਆ, ਤੁਸੀਂ ਤਾਂ ਸਾਰੇ ਗੁਰੂ ਦੇ ਬਖਸ਼ੇ ਹੋਏ ਹੋ, ਜਿੰਨੀਆਂ ਬੀਬੀਆਂ ਮਾਈਆਂ ਵੀਰ ਬਜ਼ੁਰਗ ਬੈਠੇ ਹੋ। ਆਉਣ ਵਾਲਾ ਸਮਾਂ ਬੜਾ ਭਿਆਨਕ ਆ। ਅੱਜ ਤੋਂ ਸੌ ਸਾਲ ਮਗਰ ਚਲੇ ਜਾਓ ਜਾਂ ਹੁਣ ਪੰਜਾਹ ਸਾਲ ਮਗਰ ਚਲੇ ਜਾਓ, ਉਹਨਾਂ ਟਾਈਮਾਂ 'ਚ ਆਪਣੇ ਕੱਚੇ ਘਰ ਹੁੰਦੇ ਸੀ।
ਜਦੋਂ ਇੱਥੋਂ ਅਸੀਂ ਸਹਿਜ ਪਾਠ ਕਰਨ ਜਾਂਦੇ ਨਾ, ਉਦੋਂ ਤੁਰ ਕੇ ਜਾਂਦੇ, ਚਾਹੇ ਲਾਲਿਆਣੇ ਪਿੰਡ ਜਾਂਦੇ, ਚਾਹੇ ਇੱਥੋਂ ਭਾਗੀ ਬਾਂਦਰ ਜਾਂਦੇ। ਤੇ ਕਿਹੜੇ ਘਰ ਕੱਚੇ ਹੁੰਦੇ ਸੀ, ਮਾਈਆਂ ਦਾ ਪੋਚਾ ਦਿੱਤਾ ਹੁੰਦਾ ਸੀ ਸਾਰੇ ਘਰ ਨੂੰ। ਕਿਵੇਂ ਅੱਜ ਆਪਾਂ ਸੰਗਤ ਜੁੜੀ ਹੋਈ ਆ, ਤੇ ਐ ਸੰਗਤ ਜੁੜਦੀ, ਸਹਿਜ ਪਾਠ ਦਾ ਅਖੰਡ ਪਾਠਾਂ ਦੇ ਭੋਗ ਪੈਂਦੇ। ਤੇ ਹੁਣ ਕੀ ਹੋ ਗਿਆ ਭਾਈ, ਹੁਣ ਆਪਾਂ ਬਹੁਤ ਥੱਲੇ ਚਲੇ ਗਏ। ਉਹ ਕੀ ਹੋ ਗਿਆ, ਹੁਣ ਆਪਾਂ ਸੁਖਮਨੀ ਸਾਹਿਬ ਦਾ ਪਾਠ ਕਰਾਉਂਦੇ ਆ, ਲੜਕੀ ਦੇ ਆਨੰਦ ਕਾਰਜ ਹੁੰਦੇ ਆ ਤੇ ਸੁਖਮਨੀ ਸਾਹਿਬ ਦੇ ਪਾਠ ਕਰਵਾ ਦਿੰਦੇ ਆ। ਆਪਾਂ ਮਰਜ਼ਾਦਾ ਤੋਂ ਪਿੱਛੇ ਹਟ ਗਏ। ਫਿਰ ਆਪਾਂ ਕਹਿੰਦੇ ਆ ਵੀ ਸਾਡੇ ਘਰਾਂ 'ਚ ਤੰਦਰੁਸਤੀ ਨਹੀਂ ਰਹਿੰਦੀ। ਤੰਦਰੁਸਤੀ ਤੁਹਾਡੇ ਘਰਾਂ 'ਚ ਤਾਂ ਹੀ ਰਹੂ ਜੇ ਭਾਈ ਤੁਸੀਂ ਅਖੰਡ ਪਾਠ ਕਰਾਓਗੇ, ਸਹਿਜ ਪਾਠ ਕਰਾਓਗੇ, ਜੇ ਬਾਣੀ ਪੜ੍ਹਾਓਗੇ ਤੇ ਬਾਣੀ ਪੜ੍ਹਨ ਵਾਲਾ ਵੀ ਸਿੰਘ ਤਿਆਰ ਬਰ ਤਿਆਰ ਹੋਵੇ, ਕਿਹੜਾ ਗ੍ਰੰਥੀ ਸਿੰਘ ਆ। ਤੇ ਗ੍ਰੰਥੀ ਸਿੰਘਾਂ ਦੀ ਵੀ ਭਾਈ ਆਪਾਂ ਸੇਵਾ ਕਰੀਏ। ਆਉਣ ਵਾਲਾ ਸਮਾਂ ਇਹੋ ਜਿਹਾ ਹੋਊਗਾ ਵੀ ਆਪਾਂ ਨੂੰ ਗ੍ਰੰਥੀ ਸਿੰਘ ਨਹੀਂ ਮਿਲਣੇ, ਟਕਸਾਲੀ ਤਾਂ ਤੁਹਾਨੂੰ ਮਿਲਣੇ ਹੀ ਨਹੀਂ। ਆ ਕਿਹੜੇ ਗੁਰਮੁਖ ਪਿਆਰੇ ਸਕੂਲਾਂ 'ਚ ਦਸ ਦਸ ਪੜ੍ਹ ਕੇ ਉਸ ਤੋਂ ਬਾਅਦ ਸਹਿਜ ਪਾਠ ਅਖੰਡ ਪਾਠ ਕਰਨ ਲੱਗ ਜਾਂਦੇ ਆ ਤੇ ਉਹਨਾਂ ਨੂੰ ਪਤਾ ਨਹੀਂ ਹੁੰਦਾ। ਹੁਣ ਸੋਲਾਂ ਅੱਖਰ ਆਉਂਦੇ ਆ, ਦਰਸ਼ਨ ਪਰਸਨ ਸਰਸਨ ਹਰਸਨ ਰੰਗ ਰੰਗੀ ਕਰਤਾਰੀ ਰੇ। ਲੈ ਪੁੱਛ ਲਓ ਕਿਸੇ ਗ੍ਰੰਥੀ ਤੋਂ ਵੀ ਕਿੱਥੇ ਆ ਸੋਲਾਂ ਅੱਖਰ, ਕੋਈ ਨਹੀਂ ਦੱਸੂਗਾ ਤੁਹਾਨੂੰ। ਦੱਸੂਗਾ ਤਾਂ ਹੀ ਜੇ ਆਪਾਂ ਕਿਸੇ ਤੋਂ ਸੰਥਿਆ ਕਰਾਵਾਂਗੇ। ਸੰਥਿਆ ਆਪਾਂ ਕਰਦੇ ਨਹੀਂ, ਸਹਿਜ ਪਾਠ ਆਪਾਂ ਕਰਨ ਲੱਗ ਜਾਂਦੇ ਆ। ਤੇ ਜਦੋਂ ਆਪਾਂ ਗ੍ਰੰਥੀ ਕਿਸੇ ਪਿੰਡ 'ਚ ਲੱਗ ਜਾਂਦੇ ਆ ਤੇ ਫਿਰ ਕਿਹੜੇ ਚੰਗੇ ਗ੍ਰੰਥੀ ਹੁੰਦੇ ਆ, ਵਿਦਵਾਨ ਹੁੰਦੇ ਆ, ਕਥਾਵਾਚਕ ਹੁੰਦੇ ਆ, ਫਿਰ ਭਾਈ ਉਹਨਾਂ ਦੀ ਵੀ ਇੱਜ਼ਤ ਨਹੀਂ ਹੁੰਦੀ। ਇਸ ਕਰਕੇ ਮੈਂ ਗ੍ਰੰਥੀ ਸਿੰਘਾਂ ਨੂੰ ਵੀ ਬੇਨਤੀ ਕਰਦਾ ਭਾਈ ਲੜੀਦਾਰ ਸੰਥਿਆ ਕਰਾਇਆ ਕਰੋ। ਤੁਸੀਂ ਵਧਾਈ ਦੇ ਪਾਤਰ ਹੋ, ਕਿਹੜੀ ਤੁਸੀਂ ਸੰਥਿਆ ਕਰਵਾਈ ਆ, ਜਿਨ੍ਹਾਂ ਬੱਚਿਆਂ ਨੇ ਕੀਤੀ ਆ ਉਹ ਵੀ ਵਧਾਈ ਦੇ ਪਾਤਰ ਆ। ਤੇ ਦੂਜਾ ਭਾਈ ਤੁਸੀਂ ਤਾਂ ਸਾਰੇ ਅੰਮ੍ਰਿਤਧਾਰੀ ਹੋ ਤੇ ਅੰਮ੍ਰਿਤ ਦਾ ਬਾਟਾ ਵੀ ਮਹਾਰਾਜ ਦੀ ਕਿਰਪਾ ਨਾਲ ਆਏ ਐਤਵਾਰ ਦੀ ਆ ਪੰਜ ਪਿਆਰੇ ਸਾਹਿਬ ਬੈਠੇ ਆਪਣੇ, ਬਾਟਾ ਤਿਆਰ ਹੁੰਦਾ ਅੰਮ੍ਰਿਤ ਦੇ ਵੀ। ਤੁਸੀਂ ਭਾਈ ਸਾਰੇ ਤੁਸੀਂ ਪ੍ਰਚਾਰਕ ਹੋ ਗੁਰੂ ਦੇ, ਤੇ ਸਾਰਿਆਂ ਨੇ ਭਾਈ ਅੰਮ੍ਰਿਤ ਵੱਧ ਤੋਂ ਵੱਧ ਤਿਆਰ ਬਰ ਤਿਆਰ ਕਰਾ ਕੇ ਪ੍ਰਾਣੀਆਂ ਨੂੰ ਅੰਮ੍ਰਿਤ ਪਾਨ ਕਰਨ ਵਾਲਿਆਂ ਨੂੰ ਵੀ ਲੈ ਕੇ ਆਇਆ ਕਰੋ। ਮੈਂ ਸਮੁੱਚਾ ਮੈਨੇਜਰ ਸਾਹਿਬ ਬੈਠਿਆ, ਸਟਾਫ ਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਪੰਜ ਪਿਆਰੇ ਸਾਹਿਬ ਬੈਠਿਆ, ਬੀਬੀਆਂ, ਬਜ਼ੁਰਗ ਤੇ ਕਿਹੜੇ ਇੱਥੋਂ ਦੇ ਪ੍ਰਬੰਧਕ ਨੇ ਜਿਨ੍ਹਾਂ ਨੇ ਸਾਰਾ ਮੂਹਰੇ ਲੱਗ ਕੇ ਸਮਾਗਮ ਕਰਵਾਇਆ, ਮੈਂ ਸਾਰੀਆਂ ਸੰਗਤਾਂ ਦਾ ਹੀ ਧੰਨਵਾਦ ਕਰਦਾ।
ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਤਿਨਾਂ ਦੇ ਪਾਤਸ਼ਾਹੀ ਅਸਥਾਨਾਂ ਤੇ ਗੁਰਦੁਆਰਾ ਸ੍ਰੀ ਜੰਡਸਰ ਸਾਹਿਬ ਵਿਖੇ ਜੋ ਪਿਛਲੇ ਸਮੇਂ ਤੋਂ ਤਕਰੀਬਨ ਗਿਆਰਾਂ ਮਹੀਨੇ ਪਹਿਲਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੀ ਅਗਾਧ ਬੋਧ ਬਾਣੀ ਦੀ ਜੋ ਮੂਲ ਰੂਪ ਦੇ ਵਿੱਚ ਗੁਰਬਾਣੀ ਸੰਥਿਆ ਪ੍ਰਾਰੰਭ ਹੋਈ ਸੀ, ਸਤਿਗੁਰੂ ਸਾਹਿਬ ਜੀਆਂ ਦੀ ਨਜ਼ਰੇ ਰਹਿਮਤ ਦਾ ਸਦਕਾ ਜੋ ਕੱਲ ਗੁਰਬਾਣੀ ਸੰਥਿਆ ਦੀ ਸਮਾਪਤੀ ਹੋਈ, ਉਸ ਮਹਾਨ ਕੁੰਭ ਦੀ ਸਮਾਪਤੀ ਦਾ ਸ਼ੁਕਰਾਨਾ ਕਰਦੇ ਹੋਏ ਅੱਜ ਗੁਰਦੁਆਰਾ ਜਨਸਰ ਸਾਹਿਬ ਵਿਖੇ ਮਹਾਨ ਸ਼ੁਕਰਾਨਾ ਸਮਾਗਮ ਕਰਵਾਇਆ ਗਿਆ, ਜਿੱਥੇ ਸਤਿਗੁਰੂ ਸਾਹਿਬ ਜੀਆਂ ਦੀ ਅਗਾਧ ਬੋਧ ਅਗੰਮੀ ਬਾਣੀ ਦੇ ਸ੍ਰੀ ਸਹਿਜ ਪਾਠ ਜੀਆਂ ਦੇ ਭੋਗ ਪਾਏ ਗਏ। ਉਸ ਤੋਂ ਉਪਰੰਤ ਗੁਰਬਾਣੀ ਸ਼ਬਦ ਕੀਰਤਨ ਤਖਤ ਸਾਹਿਬ ਜੀਆਂ ਦੇ ਸਮੁੱਚੇ ਹਜ਼ੂਰੀ ਰਾਗੀ ਜਥਿਆਂ ਵੱਲੋਂ ਔਰ ਨਾਲ ਹੀ ਇਹ ਤਖਤ ਸ੍ਰੀ ਦਮਦਮਾ ਸਾਹਿਬ ਜੀਆਂ ਦੇ ਸਿੰਘ ਸਾਹਿਬ ਜਥੇਦਾਰ ਬਾਬਾ ਟੇਕ ਸਿੰਘ ਸਾਹਿਬ ਜੀਆਂ ਦੀ, ਜਿਨ੍ਹਾਂ ਨੇ ਬੜਾ ਅਸ਼ੀਰਵਾਦ ਬਖਸ਼ਿਸ਼ ਕੀਤਾ, ਔਰ ਤਖਤ ਸਾਹਿਬ ਜੀਆਂ ਦੇ ਸਮੁੱਚੇ ਹੀ ਪੰਜ ਪਿਆਰੇ ਸਾਹਿਬਾਨ, ਇੱਥੋਂ ਦੇ ਐਡੀਸ਼ਨਲ ਹੈੱਡ ਗ੍ਰੰਥੀ ਗਿਆਨੀ ਗੁਰਜੰਟ ਸਿੰਘ ਜੀ, ਸਮੁੱਚੇ ਹੀ ਸਟਾਫ ਵੱਲੋਂ, ਮਾਨਯੋਗ ਮੈਨੇਜਰ ਸਾਹਿਬ ਜੀ ਹੋਣਾਂ ਵੱਲੋਂ ਬੜਾ ਪਿਆਰ ਸਤਿਕਾਰ ਸਮੁੱਚੇ ਦੀਆਂ ਇਲਾਕੇ ਦੀਆਂ ਸੰਗਤਾਂ ਵੱਲੋਂ ਔਰ ਇੱਥੋਂ ਦੀਆਂ ਜੋ ਸੁਖਮਨੀ ਸਾਹਿਬ ਸੇਵਾ ਸੁਸਾਇਟੀਆਂ ਜਾਂ ਨਾਲ ਹੋਰ ਵੀ ਪ੍ਰਬੰਧਕਾਂ ਨੇ ਬੜਾ ਸਹਿਯੋਗ ਕੀਤਾ, ਸਭਨਾਂ ਦਾ ਬਹੁਤ ਬਹੁਤ ਧੰਨਵਾਦ। ਕੋਟਾਨ ਕੋਟ ਕੋਟ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ, ਜਿਨ੍ਹਾਂ ਨੇ ਕਿਰਪਾ ਕੀਤੀ, ਆਪਣੇ ਅੱਖਰਾਂ ਦੇ ਇੱਕ ਇੱਕ ਅੱਖਰ ਦੇ ਮੂਲ ਰੂਪ ਦੇ ਵਿੱਚ ਦਰਸ਼ਨ ਦਾਰੇ ਬਖਸ਼ਿਸ਼ ਕੀਤੇ ਔਰ ਇਸ ਮਹਾਨ ਸਮਾਗਮ ਤੇ ਸੰਗਤਾਂ ਨੂੰ ਔਰ ਵਿਦਿਆਰਥੀਆਂ ਨੂੰ ਅਸ਼ੀਰਵਾਦ ਦੇਣ ਦੇ ਲਈ ਜਿੱਥੇ ਮਾਨਯੋਗ ਤਖਤਾਂ ਦੇ ਸਿੰਘ ਸਾਹਿਬਾਨ, ਹਜ਼ੂਰੀ ਰਾਗੀ ਜਥੇ, ਉੱਥੇ ਹੀ ਮਹਾਨ ਸੰਤ ਮਹਾਂਪੁਰਸ਼ ਗਿਆਨੀ ਭਗਵਾਨ ਸਿੰਘ ਜੀ ਤਪਾ ਭਿੰਡਰਾਂ ਤੋਂ, ਗਿਆਨੀ ਸਤਨਾਮ ਸਿੰਘ ਜੀ ਹਾਂਸਪੁਰ ਤੋਂ, ਇਸੇ ਤਰ੍ਹਾਂ ਗਿਆਨੀ ਅਮਰਦੀਪ ਸਿੰਘ ਜੀ ਨਿਹੰਗ ਸਿੰਘ, ਜਿਨ੍ਹਾਂ ਤੇ ਸਤਿਗੁਰੂ ਜੀਆਂ ਦੀ ਕਿਰਪਾ ਬੜੀ, ਵਿੱਦਿਆ ਦੇ ਉਹ ਖਜ਼ਾਨੇ ਹੈ, ਉਹਨਾਂ ਨੇ ਵੀ ਸੰਗਤਾਂ ਨੂੰ ਅਸ਼ੀਰਵਾਦ ਬਖਸ਼ਿਸ਼ ਕੀਤਾ ਔਰ ਤਖਤ ਸਾਹਿਬ ਜੀਆਂ ਦੇ ਸਮੁੱਚੇ ਹੀ ਸਟਾਫ ਦਾ ਸਹਿਯੋਗ ਰਿਹਾ, ਇਲਾਕੇ ਦੀਆਂ ਸੰਗਤਾਂ ਦਾ ਸਭਨਾਂ ਦਾ ਸਹਿਯੋਗ ਰਿਹਾ। ਸਤਿਗੁਰੂ ਜੀ ਕਿਰਪਾ ਕਰਨ, ਜਿੱਥੇ ਗੁਰਬਾਣੀ ਦੀ ਮੂਲ ਰੂਪ ਦੇ ਵਿੱਚ ਸੰਥਿਆ ਦੀ ਬਖਸ਼ਿਸ਼ ਕੀਤੀ ਹੈ, ਉੱਥੇ ਹੀ ਅੱਜ ਸਿੰਘ ਸਾਹਿਬ ਜੀਆਂ ਵੱਲੋਂ ਆਦੇਸ਼ ਹੋਇਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਗੁਰਬਾਣੀ ਲੜੀਵਾਰ ਸੰਥਿਆ ਔਰ ਨਾਲ ਹੀ ਅਰਥਬੋਧ ਜਿਹੜਾ ਗੁਰਬਾਣੀ ਦਾ ਉਹਦੀ ਰਮਤਾ ਹੋਵੇ। ਮਹਾਰਾਜ ਜੀ ਕਿਰਪਾ ਕਰਨ, ਆਉਣ ਵਾਲੇ ਸਮੇਂ ਦੇ ਵਿੱਚ ਸੰਗਤਾਂ ਦੇ ਸਹਿਯੋਗ ਦੇ ਨਾਲ ਜਾਂ ਵਿਦਿਆਰਥੀ ਜਨਾਂ ਦੀ ਰਾਏ ਦੇ ਨਾਲ ਇਹ ਕਾਰਜ ਆਰੰਭੇ ਜਾਣਗੇ। ਸਮੁੱਚੀਆਂ ਸੰਗਤਾਂ ਦਾ, ਸਮੁੱਚੇ ਹੀ ਸ਼ਖਸੀਅਤਾਂ ਦਾ ਇੱਥੇ ਸਾਡੇ ਨਿੱਕੇ ਜਿਹੇ ਸੱਦੇ ਤੇ ਬੁਲਾਉਣ ਤੇ ਬਹੁਤ ਬਹੁਤ ਧੰਨਵਾਦ, ਜੀਓ ਆਇਆਂ ਕਿਹਾ ਜਾਂਦਾ ਤੇ ਸਾਰਿਆਂ ਨੂੰ ਮਹਾਰਾਜ ਸਾਹਿਬ ਜੀਆਂ ਵੱਲੋਂ ਇਸ ਮਹਾਨ ਸ਼ੁਕਰਾਨੇ ਸਮਾਗਮ ਦੀਆਂ ਬਹੁਤ ਬਹੁਤ ਵਧਾਈਆਂ, ਮੁਬਾਰਕਾਂ ਜੀ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਤਖਤ ਸ੍ਰੀ ਦਮਦਮਾ ਸਾਹਿਬ ਦੀ ਪਾਵਨ ਧਰਤੀ ਤੇ ਕਲਗੀਧਰ ਪਿਤਾ ਜੀ ਨੇ ਜੇ ਅਪਾਰ ਕਿਰਪਾ ਕੀਤੀ ਸੀ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੰਪੂਰਨਤਾ ਕਰਵਾਈ, ਨਾਲ ਨਾਲ ਜਿਹੜਾ ਹੈ ਅੜਤਾਲੀ ਗੁਰੂ ਕੇ ਪਿਆਰਿਆਂ ਨੂੰ ਜਿਹੜਾ ਹੈ ਗੁਰਬਾਣੀ ਦੀ ਸੰਥਿਆ ਅਰਥਬੋਧ ਕਰਵਾਈ, ਜਿਨ੍ਹਾਂ ਨੂੰ ਬ੍ਰਹਮ ਗਿਆਨੀ ਤੇ ਵਿਦੇਹ ਮੁਕਤ ਮੁਕਤਾ ਜਿਹੜਾ ਹੈ ਖਿਤਾਬ ਮਿਲਿਆ ਸੀ। ਸੋ ਇਸੇ ਹੀ ਮਰਜ਼ਾਦਾ ਤੇ ਜਿਹੜਾ ਹੈ ਸਤਿਗੁਰਾਂ ਦੀ ਕਿਰਪਾ ਦਾ ਸਦਕਾ ਤਖਤ ਸ੍ਰੀ ਦਮਦਮਾ ਸਾਹਿਬ ਦੇ ਵਿਖੇ ਜਿਹੜਾ ਹੈ ਨਿਰੰਤਰ ਉਸ ਸਮੇਂ ਤੋਂ ਲੈ ਕੇ ਅੱਜ ਤੱਕ ਗੁਰਬਾਣੀ ਸੰਥਿਆ ਦਾ ਅਰਥ ਬੋਧ ਦਾ ਜਿਹੜਾ ਹੈ ਪ੍ਰਵਾਹ ਚੱਲ ਰਿਹਾ ਹੈ। ਤੇ ਇਸੇ ਪ੍ਰਵਾਹ ਦੇ ਵਿੱਚ ਹੀ ਜਿਹੜਾ ਹੈ ਭਾਈ ਸਾਹਿਬ ਭਾਈ ਜਗਦੀਪ ਸਿੰਘ ਜੀ ਪੰਜ ਪਿਆਰੇ ਸਾਹਿਬਾਨ ਜੇ ਉਹ ਤਖਤ ਸਾਹਿਬ ਵਿਖੇ ਸੇਵਾ ਨਿਭਾ ਰਹੇ ਨੇ, ਉਹਨਾਂ ਨੇ ਗੁਰਦੁਆਰਾ ਜੰਡਸਰ ਸਾਹਿਬ ਵਿਖੇ ਜਿਹੜਾ ਹੈ ਇੱਕ ਨਹੀਂ ਬੇਅੰਤ ਪ੍ਰਾਣੀਆਂ ਨੂੰ ਜਿਹੜਾ ਹੈ ਗੁਰਬਾਣੀ ਦੀ ਸੰਥਿਆ ਕਰਵਾਈ, ਅਰਥਬੋਧ ਕਰਵਾਏ। ਸੋ ਅੱਜ ਸ਼ੁਕਰਾਨਾ ਸਮਾਗਮ ਕੀਤਾ ਗਿਆ, ਜਿਸ ਵਿੱਚ ਮਾਨਯੋਗ ਸਿੰਘ ਸਾਹਿਬ ਬਾਬਾ ਟੇਕ ਸਿੰਘ ਜੀ, ਮੈਨੇਜਰ ਗੁਰਵਿੰਦਰ ਸਿੰਘ ਜੀ, ਬੇਅੰਤ ਸੰਗਤਾਂ ਨੇ ਹਾਜ਼ਰੀਆਂ ਭਰੀਆਂ। ਸਮੁੱਚੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਪਾਵਨ ਧਰਤੀ ਨੂੰ ਕਲਗੀਧਰ ਪਿਤਾ ਜੀ ਨੇ ਵਰਦਾਨ ਦਿੱਤਾ ਸੀ, ਕਿਰਪਾ ਕੀ ਵੀ ਜੋ ਇੱਥੇ ਆ ਕੇ ਪੜ੍ਹੇਗਾ ਨਾ, ਉਹ ਵਿਦਵਾਨ ਬਣੇਗਾ। ਇਹ ਹੈ ਪ੍ਰਗਟ ਹਮਾਰੀ ਕਾਂਸੀ ਪੜ੍ਹੈ ਹੈ ਇਹਾਂ ਢੋਰ ਮਾਤਰਾਸੀ, ਲੇਖ ਗੁਣੀ ਕਵਿੰਦ ਗਿਆਨੀ ਬੁੱਧ ਸਿੰਧ ਹਵੈ ਹਿਤਾਨੀ, ਤਿਨ ਕੇ ਕਾਰਨ ਕਲਮ ਘਰ ਦੇਤ ਪ੍ਰਗਟ ਹਮ ਡਾਰ, ਸਿੱਖ ਸਖਾਇਤ ਪੜ੍ਹੇਗੇ ਹਮਰੇ ਕੇ ਹਜ਼ਾਰ। ਸੋ ਇਸੇ ਹੀ ਮਰਜ਼ਾਦਾ ਤੇ ਪਹਿਰਾ ਦਿੰਦਿਆਂ ਅੱਜ ਜਿਹੜਾ ਸਮਾਗਮ ਕੀਤਾ ਗਿਆ, ਸਤਿਗੁਰਾਂ ਦੀ ਕਿਰਪਾ ਹੋਈ ਹੈ। ਤੇ ਸੰਗਤਾਂ ਨੂੰ ਬੇਨਤੀ ਹੈ, ਬਾਣੀ ਪੜ੍ਹੋ, ਨਿਤਨੇਮ ਦੇ ਨਾਲ ਜੁੜੋ, ਤਾਂ ਕਿ ਜਿਹੜਾ ਸਾਡਾ ਜੀਵਨ ਸਫਲਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।